ਮੱਛੀ ਦਾ ਮਾਸ ਜਿਸ ਨੇ ਖਾ ਲਿਆ, ਉਸਨੇ ਦੁਨੀਆ ਦੇ ਸਾਰੇ ਮਾਸ ਖਾ ਲਏ। ਮੱਛੀ ਇੱਕ ਇਹੋ ਜਿਹਾ ਜੀਵ ਹੈ ਜਿਹੜੀ ਦਰਿਆ ਦੇ ਵਿੱਚ ਰੁੜਦੇ ਹੋਏ ਕੋਹੜੀ ਪੁਰਸ਼ ਦੀ ਦੇਹੀ ਨੂੰ ਵੀ ਖਾ ਜਾਂਦੀ, ਕੋਹੜੀ ਮਾਸ ਵੀ ਨਹੀਂ ਛੱਡਦੀ। ਤੇ ਉਧਰ ਜਿਸ ਨੇ ਸ਼ਰਾਬ ਪੀ ਲਈ, ਉਹਦੀ ਬਾਬਤ ਬਚਨ ਆਉਂਦੇ ਕਿ ਉਹਨੇ ਦੁਨੀਆ ਦੇ ਸਾਰੇ ਪਾਪ ਕਰਮ ਕਰ ਲਏ। ਭਗਤ ਕਬੀਰ ਸਾਹਿਬ ਜੀ ਦੇ ਕੋਲ ਇੱਕ ਆਦਮੀ ਆਉਂਦਾ, ਆ ਕੇ ਪੁੱਛਦਾ ਕਿ ਭਗਤ ਸਾਹਿਬ ਜੀ, ਕਾਂਸ਼ੀ ਦੇ ਵਿੱਚ ਲੋਕ ਮੱਛੀਆਂ ਖਾਂਦੇ, ਸ਼ਰਾਬਾਂ ਪੀਂਦੇ, ਭੰਗਾਂ ਪੀਂਦੇ, ਉਹਨਾਂ ਦੀ ਬਾਬਤ ਤੁਹਾਡੇ ਕੀ ਬਚਨ ਹਨ? ਉਹ ਆਪਣੇ ਆਪ ਨੂੰ ਭਗਤ ਵੀ ਕਹਾਉਂਦੇ ਆ। ਤਾਂ ਉਹਨਾਂ ਦੀ ਬਾਬਤ ਭਗਤ ਕਬੀਰ ਸਾਹਿਬ ਜੀ ਦੇ ਬਚਨ ਹਨ: ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਹੇ, ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਏ। ਜਿਹੜਾ ਭਾਈ ਭੰਗਾਂ ਪੀਂਦਾ, ਮੱਛੀਆਂ ਖਾਂਦਾ, ਮਾਸ ਇਤਿਆਦਿਕ ਸ਼ਰਾਬਾਂ ਪੀਂਦਾ ਹੈ ਅਤੇ ਪਾਨਾਂ ਦੇ ਬੀੜੇ ਚਬਾਉਂਦਾ ਨਾ, ਉਹਨਾਂ ਦੇ ਕੀਤੇ ਹੋਏ ਪੁੰਨ ਕਰਮ ਸਾਰੇ ਦੇ ਸਾਰੇ ਗਰਕ ਹੋ ਜਾਂਦੇ, ਉਹਨਾਂ ਨੂੰ ਕੋਈ ਫਲ ਨਹੀਂ ਮਿਲਦਾ। ਤੀਰਥਾਂ ਤੇ ਨਹਾਤੇ, ਨੇਮ ਇਤਿਆਦਿਕ ਜੋ ਉਹਨਾਂ ਦੇ ਕੀਤੇ, ਉਹਨਾਂ ਨੂੰ।